ਢਾਡੀਆਂ ਦੇ ਅੰਨਦਾਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਸਾਫਿਰ ਢਾਡੀ ਸਿੰਘ ਧਿਆਨ ਸਰਵਣ ਕਰਵਾ ਰਹੇ ਨੇ ਤੇ ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਜੋਗਰੀਆਂ ਬਾਬਾ ਜੀ ਅਰਦਾਸ ਕਰਵਾ ਕੇ ਕਹਿੰਦੇ ਪੋਤਰਾ ਮੰਗਦੇ। ਸੱਚੇ ਪਾਤਸ਼ਾਹ, ਕਦੇ ਆਪ ਜੀ ਦੀ ਵੀ ਅਰਦਾਸ ਹੋਈ ਸੀ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ। ਬਾਬਾ ਜੀ ਪੋਤਰਾ ਮੰਗਦੇ ਨੇ। ਪਾਤਸ਼ਾਹ ਲੰਬੀਆਂ ਉਮਰਾਂ ਵਾਲਾ ਪੋਤਰਾ ਬਖਸ਼ਿਸ਼ ਕਰਿਓ, ਗੁਰਸਿੱਖ ਪੋਤਰਾ ਬਖਸ਼ਿਸ਼ ਕਰੋ। ਇੱਕ ਵਾਰੀ ਸਾਰੀ ਸੰਗਤ ਗੱਜ ਵੱਜ ਕੇ ਕਹੋ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਕੱਲ੍ਹ ਦੇ ਦੀਵਾਨ ਸਾਡੇ ਮਲਕਪੁਰ ਸੀ ਤੇ ਪਰਸੋਂ ਦੇ ਦੀਵਾਨ ਪਰਸੋਂ ਦੇ ਦੀਵਾਨ ਕੱਲ੍ਹ ਦੇ ਭੂਮਪੁਰ ਸੀ ਤੇ ਪਰਸੋਂ ਦੇ ਦੀਵਾਨ ਮਲਕਪੁਰ ਸੀ। ਮਲਕਪੁਰ ਜਦੋਂ ਅਸੀਂ ਦੀਵਾਨ ਲਾਇਆ ਇੱਕ ਸਾਲ ਪਹਿਲਾਂ, ਉਸ ਪਰਿਵਾਰ ਨੇ ਘਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ।